ਇੱਥੇ ਤਾਂ ਕੰਮ ਆਉਂਦੇ ਵੀ ਜਦੋਂ ਤੁਸੀਂ ਬਾਹਰ ਜਾਂਦੇ ਆ, ਉਹ ਕੰਮ ਆ। ਜਦੋਂ ਅਸੀਂ ਉਹ ਕੰਮ ਕਰਦੇ ਹੁੰਦੇ ਆ ਜਾਂ ਬੱਚਿਆਂ ਨੂੰ ਸਕੂਲ ਜਾਣਾ, ਉਦੋਂ ਤੋਂ ਸਾਡੀ ਸਾਨੂੰ ਜਿਹੜੀ ਰੂਟੀਨ ਆ ਉਹ ਬਣਾਉਣੀ ਪੈਂਦੀ ਆ, ਨੋ ਮੈਟਰ ਵਾਟ, ਹਨਾ। ਬਟ ਜਦੋਂ ਅਸੀਂ ਕੰਮ ਨਹੀਂ ਕਰਦੇਗੇ, ਕੋਈ ਵੀ ਸਰਟਨ ਟਾਈਮ ਕੋਈ ਵੀ ਸਰਟਨ ਟਾਈਮ ਤਾਂ ਨਹੀਂ, ਸਰਟਨ ਏਜ ਤੇ ਤੁਹਾਨੂੰ ਕੰਮ ਛੱਡਣਾ ਪੈਂਦਾ, ਤੁਸੀਂ ਛੱਡਦੇ ਆ, ਰਿਟਾਇਰਮੈਂਟ ਲੈਂਦੇ ਆ, ਉਹ ਜਿਹੜਾ ਟਾਈਮ ਆ, ਉਸ ਟਾਈਮ ਦੇ ਵਿੱਚ ਸਾਨੂੰ ਆਪਣੇ ਜਿਹੜੇ ਹਰ ਰੋਜ਼ ਦਾ ਵੀ ਇਸ ਤਰ੍ਹਾਂ ਬਣਾਉਣੀ ਚਾਹੀਦੀ ਹੈ ਰੂਟੀਨ ਜਾਂ ਨਹੀਂ ਬਣਾਉਣੀ ਚਾਹੀਦੀ? ਜੇ ਅਸੀਂ ਬਣਾਉਂਦੇ ਆ ਰੂਟੀਨ, ਰੂਟੀਨ ਦਾ ਸਾਨੂੰ ਇਹ ਬੈਨੀਫਿਟ ਆ, ਇੱਕ ਤਾਂ ਸਾਡੀ ਸਿਹਤ ਬਹੁਤ ਵਧੀਆ ਰਹਿੰਦੀ ਆ, ਦੂਜੀ ਗੱਲ ਆ ਸਾਨੂੰ ਪਤਾ ਲੱਗਦਾ ਵੀ ਹਾਂ ਅਸੀਂ ਇੰਨੇ ਟਾਈਮ ਤੇ ਉੱਠਣਾ, ਇੰਨੇ ਟਾਈਮ ਤੇ ਆਹ ਕੰਮ ਕਰਨਾ, ਆਹ ਕੰਮ ਕਰਨਾ, ਇਹ ਬਹੁਤ ਜ਼ਰੂਰੀ ਆ। ਪਹਿਲਾਂ ਕਿੰਨੇ ਵਜੇ ਅਸੀਂ ਖਾਣਾ, ਜਾਂ ਅਸੀਂ ਕਿੰਨੇ ਵਜੇ ਆਪਦੀ ਰੈਸਟ ਕਰਨੀ ਆ, ਕਿੰਨੇ ਵਜੇ ਅਸੀਂ ਆਪਦੀ ਐਕਸਰਸਾਈਜ਼ ਕਰਨੀ ਆ, ਕਿੰਨੇ ਵਜੇ ਅਸੀਂ ਆਪਦਾ ਸੌਣਾ ਵਾ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨਾ, ਇਹ ਸਾਡੇ ਸਾਰੀਆਂ ਚੀਜ਼ਾਂ ਨਾਲੋਂ ਵਧੀਆ। ਜੇ ਅਸੀਂ ਇਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਰੂਟੀਨ ਦੇ ਵਿੱਚ ਰੱਖ ਕੇ ਚੱਲਾਂਗੇ ਤੇ ਉਹਦੇ ਨਾਲ ਤੁਹਾਡੀ ਜਿਹੜੀ ਹੈਲਥ ਆ ਬਹੁਤ ਵਧੀਆ ਰਹਿੰਦੀ ਆ, ਬਿਮਾਰੀਆਂ ਤੁਹਾਡੇ ਤੋਂ ਦੂਰ ਰਹਿੰਦੀਆਂ, ਕਿਉਂਕਿ ਪਤਾ ਬਈ ਜਦੋਂ ਤੁਸੀਂ ਖਾਣਾ, ਉਹ ਆਟੋਮੈਟਿਕਲੀ ਤੁਹਾਨੂੰ ਅੰਦਰੋਂ ਭੁੱਖ ਫੀਲ ਹੋਣ ਲੱਗ ਜਾਂਦੀ ਆ, ਆਟੋਮੈਟਿਕਲੀ ਤੁਹਾਨੂੰ ਜਾਗ ਆਉਣ ਲੱਗ ਜਾਂਦੀ ਆ। ਤੇ ਜਦੋਂ ਫਿਰ ਜਾਗ ਆਏ ਤਾਂ ਕਈ ਲੋਕਾਂ ਦੀ ਆਦਤ ਹੈਗੀ ਆ, ਨਹੀਂ ਜੀ ਅਸੀਂ ਬੈੱਡ ਦੇ ਵਿੱਚ ਘੰਟਾ, ਡੇਢ ਘੰਟਾ, ਦੋ ਘੰਟੇ ਅਸੀਂ ਬੈੱਡ 'ਚ ਹੀ ਪਏ ਰਹਿੰਦੇ ਆ। ਉਹ ਜਿਹੜੀ ਆਦਤ ਆ ਉਹ ਬਿਮਾਰੀਆਂ ਨੂੰ ਅਹ ਸੱਦਦੀ ਆ। ਜਿਹੜਾ ਤੁਸੀਂ ਇੰਨਾ ਸੁਸਤ ਹੋਣਾ, ਜਾਂ ਫਿਰ ਤੁਸੀਂ ਬਹੁਤ ਟੈਲੀਵਿਜ਼ਨ ਦੇਖੀ ਜਾਣਾ, ਜਾਂ ਫਿਰ ਤੁਸੀਂ ਬੈਠਿਆਂ ਨੇ ਫੋਨ ਹੀ ਕਰੀ ਜਾਣੇ ਆ। ਇਹ ਆਦਤਾਂ ਜਿਹੜੀਆਂ ਸਾਡੀਆਂ ਨਹੀਂ ਚੰਗੀਆਂ ਹੈਗੀਆਂ। ਤੇ ਅਸੀਂ ਜੇ ਨਹੀਂ ਕੰਮ ਕਰਦੇ, ਪਰ ਸਾਨੂੰ ਕੋਈ ਨਾ ਕੋਈ ਪਤਾ ਹੋਵੇ, ਉੱਦਮ ਹੁੰਦਾ ਸਾਡੇ ਕੋਲੇ ਵੀ ਹੁਣ ਅਸੀਂ ਜਦੋਂ ਸਵੇਰੇ ਉੱਠਣਾ ਅਸੀਂ ਕੀ ਕਰਨਾ ਵਾ। ਜਦੋਂ ਅਸੀਂ ਉਹੋ ਜਿਹੀਆਂ ਚੀਜ਼ਾਂ ਨੂੰ ਨਾ ਫੋਲੋ ਕਰਦੇ ਆ, ਅਸੀਂ ਕੀ ਕਰਨਾ, ਕਿੰਨੇ ਵਜੇ ਉੱਠਣਾ। ਸਪੋਜ਼ ਹੁਣ ਆਪਾਂ ਸਵੇਰੇ ਉੱਠ ਉੱਠ ਕੇ, ਜੇ ਕਿਸੇ ਨੇ ਆਦਤ ਬਣਾਈ ਹੁੰਦੀ, ਮੈਂ ਤਾਂ ਇੱਦਾਂ ਕਰਦੀ ਹਾਂ ਵੀ ਉੱਠਣਾ, ਉੱਠ ਕੇ ਬਰੱਸ਼ ਵਗੈਰਾ ਕਰਕੇ, ਨਹਾ ਕੇ ਫਿਰ ਆਪਣਾ ਪਹਿਲਾਂ ਪਾਠ ਕਰਨਾ ਵਾ, ਤੇ ਪਾਠ ਕਰਕੇ ਉਸ ਤੋਂ ਬਾਅਦ ਫਿਰ ਦੇਖਣਾ ਵਾ ਬਈ ਆਪਦਾ ਖਾਣਾ, ਚਾਹ ਬਣਾਉਣੀ, ਤੇ ਉਹਦੇ ਵਿੱਚ ਮੈਨੂੰ ਪਤਾ ਵਾ ਵੀ ਹਾਂ ਮੈਂ ਆਹ ਕੰਮ ਕਰਨਾ। ਜੇ ਹੁਣ ਅਸੀਂ ਕਹੀਏ ਵੀ ਚੱਲ ਕੋਈ ਨਾ, ਕਿਹੜਾ ਮੈਂ ਹੁਣ ਕੰਮ ਤੇ ਜਾਣਾ ਵਾ, ਕਿਹੜਾ ਬਾਹਰ ਜਾਣਾ, ਕੋਈ ਟਾਈਮ ਦੇ ਲੋੜ ਤਾਂ ਹੈ ਨਹੀਂ ਗੀ ਮੈਨੂੰ ਹੁਣ ਉੱਠਣ ਦੀ, ਮੈਂ ਪਈ ਰਹਿੰਦੀ ਹਾਂ, ਕੋਈ ਨਹੀਂ। ਉਹ ਫਿਰ ਤੁਹਾਡੇ ਵਾਸਤੇ ਇੱਕ ਤਾਂ ਤੁਹਾਨੂੰ ਮੋਟਾਪਾ ਆਉਂਦਾ, ਦੂਜੀ ਗੱਲ ਆ ਜਿਹੜਾ ਤੁਹਾਡਾ ਅੰਦਰ ਸਿਸਟਮ ਆ ਉਹਨੂੰ ਵੀ ਕੋਈ ਵਿਚਾਰੇ ਨੂੰ ਪਤਾ ਨਹੀਂ ਲੱਗਦਾ ਬਈ ਇਹ ਕਿੱਦਣ ਆ, ਉਹ ਕਦ- ਕਦੋਂ ਉੱਠੂਗਾ, ਕਿੰਨੇ ਵਜੇ ਉੱਠੂਗਾ, ਕਦੋਂ ਇਹਨੇ ਖਾਣਾ ਤੇ ਮੈਂ ਕੀ ਕਰਨਾ। ਫਿਰ ਉਹ ਤੁਹਾਡੇ ਅੰਦਰ ਫੈਟ ਆ ਜਿਹੜੀ ਉਹ ਸਟੋਰ ਕਰਨ ਲੱਗ ਜਾਂਦਾ। ਉਹ ਆਪਣੀ ਜ਼ਿੰਮੇਵਾਰੀ ਸਮਝਦੀ ਤੁਹਾਡੀ ਬੋਡੀ ਵੀ ਇਹਨੂੰ ਮੈਂ ਤੋਰਨਾ, ਵੀ ਜੇ ਹੁਣ ਇਹ ਅੱਜ ਇਹਨੇ ਵੀ ਲੇਟ ਖਾਧਾ, ਪਰ ਓਨਾ ਚਿਰ ਮੈਂ ਅਹ ਵੀ ਇਹਦੇ ਵਿੱਚ ਜਿਹੜੀ ਫੈਟ ਆ ਉਹ ਮੈਂ ਰੱਖਣੀ ਆ। ਪਰ ਫੈਟ ਜੇ ਹੁਣ ਰੱਖਣ ਲੱਗ ਗਏ, ਉਹਦੇ ਨਾਲ ਸਾਡਾ ਜਿਹੜਾ ਭਾਰ ਆ ਉਹ ਵਧਣ ਲੱਗ ਜਾਂਦਾ ਵਾ। ਫਿਰ ਅਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਸਾਡਾ ਭਾਰ ਕਦੇ ਹੀ ਨਹੀਂ ਘਟੂਗਾ। ਤੇ ਦੂਜੀ ਗੱਲ ਆ ਵੀ ਜੇ ਅਸੀਂ ਕਲੀਨ ਡਾਈਟ ਖਾਈਏ, ਕਿਉਂਕਿ ਅੱਜ ਕੱਲ੍ਹ ਹੁਣ ਖਾਣੇ ਤਾਂ ਕਿਤੇ ਇੰਨੇ ਕਿਸਮ ਦੇ ਬਣੇ ਹੋਏ ਆ ਜਿਨ੍ਹਾਂ ਦਾ ਕੋਈ ਹਿਸਾਬ ਨਹੀਂ, ਤੇ ਅੱਖਾਂ ਨੂੰ ਦੇਖਣ ਨੂੰ ਬਹੁਤ ਸੋਹਣਾ ਲੱਗਦਾ, ਪਰ ਉਹ ਚੀਜ਼ਾਂ ਠੀਕ ਨਹੀਂ ਗੀਆਂ। ਉਹਨਾਂ ਦੇ ਨਾਲ ਅਸੀਂ ਹੁਣ ਬਈ ਇਸ ਤਰ੍ਹਾਂ ਜੁੜੀਏ ਬਈ ਇਹ ਜਿਹੜਾ ਖਾਣਾ ਵਾ, ਅਸੀਂ ਘਰ ਦਾ ਖਾਣਾ ਖਾਈਏ। ਘਰ ਦੇ ਖਾਣੇ ਦੇ ਵਿੱਚ ਅਸੀਂ ਜਿਹੜੇ ਮੈਂ ਲਸਣ ਅਦਰਕ ਆ, ਉਹਨਾਂ ਨੂੰ ਐਨ ਭੁੰਨ ਭੁੰਨ ਕੇ ਕਾਲੇ ਨਾ ਕਰੀਏ। ਉਹਨਾਂ ਦੇ ਵਿੱਚੋਂ ਜਿਹੜੇ ਫਿਊਮਸ ਹੁੰਦੇ ਆ ਸਾਡੇ ਪੈਨ ਦੇ ਵਿੱਚ ਜਾਂ ਸਾਡੇ ਜੋ ਵੀ ਅਸੀਂ ਪਤੀਲੇ ਵਰਤਦੇ ਆ, ਉਹਨਾਂ ਦੇ ਵਿੱਚ ਕਿੰਨੇ ਕਿੰਨੇ ਲੇਅਰ ਹੁੰਦੇ ਆ, ਤਾਂ ਉਹਨਾਂ ਉਹ ਜਿਹੜੀਆਂ ਚੀਜ਼ਾਂ ਵਾ ਉਹ ਸਾਡੇ ਅੰਦਰ ਟੈਕਲ ਕਰਨ ਲੱਗ ਜਾਂਦੀਆਂ ਵਾ। ਤੇ ਸਾਨੂੰ ਕੀ ਆ, ਅਸੀਂ ਉਹਦਾ ਫਲੇਵਰ ਅੰਦਰ ਰੱਖਣ ਵਾਸਤੇ ਲਸਣ ਅਦਰਕ ਗ੍ਰਾਈਂਡ ਕਰਕੇ, ਮੈਂ ਹੁਣ ਫੇਰ ਕਿਸੇ ਦਿਨ ਲੈ ਕੇ ਆਉਂਗੀ ਕੁਕਿੰਗ ਦਾ ਪ੍ਰੋਗਰਾਮ, ਤੇ ਉਹਨੂੰ ਅਸੀਂ ਉਹਦਾ ਜਿਹੜਾ ਫਲੇਵਰ ਆ ਉਹਨੂੰ ਅਸੀਂ ਅੰਦਰ ਹੀ ਰੱਖੀਏ। ਇਸ ਤਰ੍ਹਾਂ ਹੀ ਸਾਰਾ ਕੁਝ ਵਿੱਚ ਪਾਓ ਤੇ ਬਹੁਤ ਵਧੀਆ ਸਵਾਦ ਬਣਦਾ ਵਾ, ਤੇ ਉਹਦੇ ਨਾਲ ਕੋਈ ਤੁਹਾਨੂੰ ਫਰਕ ਨਹੀਂ। ਗੱਲ ਤਾਂ ਸਾਰੀ ਨੂਣ ਮਿਰਚ ਦੀ ਹੁੰਦੀ ਆ ਨਾ, ਨੂਣ ਮਿਰਚ ਹੋਣੀ ਹੈ। ਪਰ ਹੁਣ ਤਾਂ ਲੋਕ ਸਾਰੇ ਬਹੁਤ ਇਸ ਚੀਜ਼ ਤੋਂ ਹੈਲਥ ਕੌਂਸ਼ੀਅਸ ਹੈਗੇ ਆ ਵੀ ਇਹ ਨਹੀਂ ਦੇਖਣਾ ਬਈ ਇਹਦੀ ਲੁੱਕ ਕਿਹੋ ਜਿਹੀ ਆ, ਇਹ ਦੇਖਣਾ ਵੀ ਫੂਡ ਹੈਲਥੀ ਆ। ਅਸੀਂ ਤਾਂ ਜਿਵੇਂ ਐਂ ਕਰਦੇ, ਮੈਂ ਤਾਂ ਹੁਣ ਜਿਵੇਂ ਘਰੇ ਬਹੁਤ ਮੇਰਾ ਪਲੇਨ ਫੂਡ ਹੁੰਦਾ ਵਾ, ਕੋਈ ਇਹੋ ਜਿਹਾ ਨਹੀਂ ਹੈਗਾ ਵੀ ਇਹਦੇ ਵਾਸਤੇ। ਹੁਣ ਜੇ ਗੰਢੇ ਪਾਉਂਦੇ ਆ, ਗੰਢਿਆਂ ਦੇ ਵਾਸਤੇ ਵੀ ਉਹ ਕਹਿੰਦੇ ਜਿਹੜੀ ਉਹ ਝਿੱਲੀ ਜਿਹੀ ਹੁੰਦੀ ਆ ਨਾ, ਉਹ ਸਾਡੇ ਡਾਈਜੈਸ਼ਨ ਸਿਸਟਮ ਦੇ ਵਿੱਚ ਹਾਜ਼ਮ ਬਹੁਤ ਔਖੀ ਹੁੰਦੀ ਆ। ਪਰ ਸਾਨੂੰ ਫਿਰ ਕੀ ਕਰਨਾ ਚਾਹੀਦਾ? ਸਾਨੂੰ ਟਮਾਟਰ ਆ, ਹੁਣ ਮੈਂ ਉਹ ਵੀ ਬਹੁਤ ਘੱਟ ਵਰਤਦੀ, ਕਿਤੇ ਭਾਵੇਂ ਵਰਤ ਲਾਂ, ਪਰ ਬਿਨਾਂ ਟਮਾਟਰ ਤੋਂ, ਬਿਨਾਂ ਸਭ ਕੁਛ ਤੋਂ ਮੈਂ ਤੁਹਾਨੂੰ ਦਿਖਾਉਂਗੀ ਵੀ ਕਿੰਨੀ ਸੋਹਣੀ ਤਰੀ ਬਣਦੀ ਹੈ, ਕਿੰਨੀ ਸੋਹਣੀ ਲੁੱਕ ਬਣਦੀ ਆ। ਤੇ ਉਹਨਾਂ ਤੋਂ ਅਸੀਂ ਜਿਹੜੀਆਂ ਚੀਜ਼ਾਂ ਵਾ, ਅਸੀਂ ਉਹਨਾਂ ਤੋਂ ਕਿਵੇਂ ਬਚਣਾ। ਪਹਿਲੀਆਂ 'ਚ ਅਸੀਂ ਵੀ ਟਮਾ ਟਮਾਟਰਾਂ ਤੇ ਇੰਨਾ ਜ਼ੋਰ ਦੇਣਾ, ਇੰਨੇ ਗੰਢੇ 'ਚ ਭੁੰਨਣੇ ਹਨਾ। ਫਿਰ ਹੁਣ ਹੌਲੀ ਹੌਲੀ ਆਪਾਂ ਨੂੰ ਪਤਾ ਲੱਗਦਾ ਵਾ, ਤੇ ਚਲੋ ਕੋਈ ਨਹੀਂ, ਦੇਰ ਆਏ ਦਰੁਸਤ ਆਏ, ਪਤਾ ਤਾਂ ਲੱਗ ਗਿਆ ਵੀ ਇਹ ਚੀਜ਼ਾਂ ਸਾਡੇ ਵਾਸਤੇ ਨਹੀਂ ਠੀਕ ਹੈਗੀਆਂ। ਤੇ ਹੁਣ ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਫੇਰ ਮਿਲਾਂਗੇ। ਠੀਕ ਆ।